ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ NOC ਖਤਮ। ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ। ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ, ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ। ਪਰ ਜਿਹੜੇ ਪਹਿਲਾਂ ਕਲੋਨੀਆਂ 'ਚ ਪਲਾਟ ਲੈ ਗਏ, ਗਰੀਬ ਲੈ ਗਏ, ਕੋਈ ਪੈਸਾ ਤੁਹਾਡਾ ਤਾਂ ਪੈਸਾ ਲੱਗ ਗਿਆ ਨਾ, ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ। ਕੋਈ ਗੱਲ ਨਹੀਂ, ਦੋ ਚਾਰ ਪੰਜ ਦਸ ਪੰਜਾਹ ਸੌ ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ, ਮੇਰੀ ਇਲੀਗਲ ਕਲੋਨੀ ਵਿਕ ਗਈ, ਚਲੋ ਕੋਈ ਨਹੀਂ, ਖੁਸ਼ ਹੋ ਲੈ ਪੰਜ ਦਿਨ ਦਸ ਦਿਨ ਮਹੀਨਾ ਦੋ ਮਹੀਨੇ, ਅਗਲੀ ਅਗਲੀ ਵੀ ਕੱਟੂਗਾ ਫਿਰ। ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੇਠ ਹੀ ਹੈ ਪਾਣੀ ਨੇ ਨਾ। ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇੱਕ ਇਲੀਗਲ ਕੱਟੀ ਹੋਈ ਹੈ, ਪਹਿਲਾਂ ਵਾਲੀ ਦਾ ਹਿਸਾਬ ਕਰ ਪਹਿਲਾਂ, ਪਰ ਤੁਹਾਨੂੰ ਅਸੀਂ ਰਜਿਸਟਰੀਆਂ ਵਾਸਤੇ ਰੋਕਦੇ ਨਹੀਂ। NOC ਦੀ ਕਾਫੀ ਵੱਡੀ ਸਮੱਸਿਆ ਸੀ। ਇਸ ਪਿੰਡ ਦੇ ਦੋ ਤਿੰਨ ਕੰਮ ਮੇਰੇ ਨੂੰ ਦਿਖਾਏ ਹੋਏ ਨੇ, ਤਿੰਨ ਸੀਗੇ। ਪਿੰਡ ਡੇਰ ਤੋਂ ਟਿਵਾਣਾ ਦੇ ਵਿਚਕਾਰ ਘੱਗਰ ਦਰਿਆ ਦਾ ਜਿਹੜਾ ਖੱਬੇ ਪਾਸੇ ਬੰਨ ਹੈ, ਉਹ ਉੱਤੋਂ ਵਗਣ ਲੱਗ ਗਿਆ ਸੀ। ਇਸ ਵਾਰ ਹੜ੍ਹ ਬਹੁਤ ਜ਼ਿਆਦਾ ਆਏ ਸੀ ਤੇ ਇਹਦੇ ਕਰਕੇ ਖੱਬਾ ਬੰਨ ਜਿਹੜਾ ਪਿੰਡ ਆਲਮਗੀਰ ਦੇ ਕੋਲੇ ਦੋ ਥਾਵਾਂ ਤੋਂ ਪਾੜ ਪੈ ਗਿਆ ਸੀ ਤੇ ਜਿਹਦੇ ਕਰਕੇ ਕਈ ਫਸਲਾਂ ਦਾ ਨੁਕਸਾਨ ਹੋਇਆ। ਸੋ ਪਾੜ ਨੂੰ ਵੀ ਪੂਰਿਆ ਗਿਆ। ਪਿੰਡ ਟਿਵਾਣਾ, ਸਰਸੀਣੀ ਤੇ ਸਾਂਦਾਪੁਰ ਦੀ ਜ਼ਮੀਨ 'ਚ ਘੱਗਰ ਨੇ ਵੀ ਕਾਫੀ ਨੁਕਸਾਨ, ਬਾਰਾਂ ਬਾਰਾਂ ਫੁੱਟ ਦੇ ਖੱਡੇ ਪੈ ਗਏ। ਸੋ ਟਿਵਾਣਾ ਤੋਂ ਥੱਲੇ ਦੇ ਪਿੰਡਾਂ ਵਾਸਤੇ ਤਕਰੀਬਨ ਚੌਵੀ ਸੌ ਫੁੱਟ ਲੰਬੀ ਪੱਥਰ ਦੀ ਜਿਹੜੀ ਰਿਵੈਟਮੈਂਟ ਸੀ, ਉਹਦੇ ਕੰਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਸਾਢੇ ਪੰਜ ਕਰੋੜ ਰੁਪਈਆ ਲੱਗੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਘੱਗਰ ਦਾ ਇੱਕ ਤੁਪਕਾ ਵੀ ਤੁਹਾਡਾ ਨੁਕਸਾਨ ਨਹੀਂ ਕਰ ਸਕੂਗਾ। ਅਸੀਂ ਪੈਸੇ ਮੁਆਵਜ਼ੇ ਤੋਂ ਪਹਿਲਾਂ ਦਿੰਨੇ ਆ, ਇਹ ਤੋਂ ਪਹਿਲਾਂ ਕਿ ਅਸੀਂ ਮੁਆਵਜ਼ਾ ਦਈਏ ਤੁਹਾਨੂੰ ਘੱਗਰ ਦੇ ਟੁੱਟਣ ਦਾ, ਅਸੀਂ ਘੱਗਰ ਹੀ ਠੀਕ ਕਰ ਲਈਏ ਪਹਿਲਾਂ, ਉਹਨੂੰ ਹੀ ਵਿੱਚੋਂ ਸਫਾਈ ਕਰ ਦਈਏ, ਲੋੜ ਹੀ ਨਾ ਪਵੇ ਮੁਆਵਜ਼ੇ ਦੀ। ਇਹ ਜਾਂਦਾ ਘੱਗਰ ਉਹ ਮੂਨਕ ਤੱਕ ਜਾਂਦਾ, ਉੱਥੇ ਅੱਗੇ ਜਾਖਲ ਤੱਕ, ਸਾਡੇ ਲਹਿਰੇ ਅੱਗੇ ਦੇ ਪਿੰਡਾਂ ਜਾਂਦਾ, ਸਰਦੂਲਗੜ੍ਹ ਤੱਕ ਮਾਰੋ ਮਾਰ ਕਰਦਾ ਜਾਂਦਾ। ਪੰਗਾ ਕੀ ਹੈ? ਘੱਗਰ ਨੂੰ ਸਾਫ਼ ਕਰਨ ਵਾਸਤੇ ਸਿਰਫ ਅਪ੍ਰੈਲ ਤੇ ਮਈ ਹੈ ਬਸ। ਜੂਨ 'ਚ ਝੋਨਾ ਲੱਗ ਜਾਂਦਾ, ਅਪ੍ਰੈਲ 'ਚ ਕਣਕ ਖੜੀ ਹੁੰਦੀ ਹੈ। ਪੰਦਰਾਂ ਅਪ੍ਰੈਲ ਤੋਂ ਪੰਦਰਾਂ ਜੂਨ ਤੱਕ ਦੋ ਮਹੀਨੇ ਨੇ ਬਸ। ਉਦੋਂ ਮਹਿਕਮੇ ਨੂੰ, ਨਹਿਰੀ ਮਹਿਕਮੇ ਨੂੰ ਇਹ ਨਹੀਂ ਪਤਾ ਹੁੰਦਾ ਸਾਨੂੰ ਪੈਸੇ ਮਿਲਣਗੇ ਜਾਂ ਨਾ ਆਹ ਬਜਟ ਦੇ ਵਿੱਚੋਂ। ਸੋ ਅਸੀਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਨੂੰ ਇੰਨੇ ਪੈਸੇ ਮਿਲਣਗੇ, ਤੁਸੀਂ ਜੇਸੀਬੀਆਂ ਚਲਾ ਲਿਓ, ਪਹਿਲਾਂ ਹੀ ਸਾਫ਼ ਕਰ ਦਿਓ, ਇਹ ਤੋਂ ਪਹਿਲਾਂ ਕਿ ਉਹ ਨੁਕਸਾਨ ਕਰੇ। ਆਹ ਇਹਨੂੰ ਕਹਿੰਦੇ ਆ ਵਿਜ਼ਨ, ਇਹਨੂੰ ਕਹਿੰਦੇ ਆ ਲੰਮੀਆਂ ਪਲੈਨਿੰਗਾਂ।
ਬਾਕੀ ਇੱਕ ਅੰਡਰ ਬ੍ਰਿਜ ਦਾ ਪੰਗਾ, ਇੱਥੇ ਪਾਣੀ ਖੜਦਾ। ਕਿੰਨਾ ਡੀਸੀ ਸਾਹਿਬ ਕਿਤੇ
ਸਰ, ਬ੍ਰਿਜ ਹੈ ਸਰ, ਪੌਣੇ ਦੋ ਕਰੋੜ।
ਹੈ? ਪੌਣੇ ਦੋ ਕਰੋੜ ਰੁਪਇਆ ਆ ਗਿਆ।
ਸਰ, ਐਡਮਿਨਿਸਟ੍ਰੇਟਿਵ ਅਪਰੂਵਲ ਆ
ਉਹ ਆ ਗਈ, ਪੌਣੇ ਦੋ ਕਰੋੜ ਦੀ ਅਪਰੂਵਲ ਆ ਗਈ, ਉਹਨੂੰ ਠੀਕ ਕਰਾਂਗੇ ਜਿਹੜਾ ਪਾਣੀ ਖੜਦਾ ਅੰਡਰ ਬ੍ਰਿਜ ਦੇ ਵਿੱਚ। ਇਸ ਪਿੰਡ ਦੇ ਵਿੱਚ ਟਿਊਬਵੈੱਲ ਹੈ ਨਹੀਂ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਪੈਸੇ ਆ ਗਏ ਮੈਡਮ?
ਹਾਂਜੀ ਸਰ, ਪੈਸੇ ਆ।
ਪੈਸੇ ਆ ਗਏ, ਕਦੋਂ ਲੱਗ ਜੂਗਾ?
ਟੈਂਡਰ ਲੱਗ ਜਾਏਗਾ।
ਕਦੋਂ ਤੱਕ?
ਇਸੀ ਹਫਤੇ ਲੱਗ ਜਾਏਗਾ।
ਐਸੇ ਹਫਤੇ ਟੈਂਡਰ। ਟਿਊਬਵੈੱਲ ਕਿੱਦੇ ਚੱਲੂਗਾ?
ਸਰ, ਇੱਕ ਮਹੀਨੇ।
ਕਿਸੇ ਬੱਚੇ ਨੂੰ ਨਾ ਪਾਣੀ ਪਿਆ ਕੇ ਉਹਦਾ ਉਦਘਾਟਨ ਕਰਾ ਲਿਓ। ਐਸੇ ਮਹੀਨੇ ਆਪਾਂ ਟਿਊਬਵੈੱਲ ਲਾ ਦੇਣਾ ਤੁਹਾਡਾ। ਇਹ ਤਾਂ ਮਤਲਬ ਆ ਮੈਨੂੰ ਸਮਝ ਨਹੀਂ ਆਉਂਦੀ, ਪਚੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਅਜੇ ਟਿਊਬਵੈੱਲ ਹੀ ਨਹੀਂ ਲੱਗੇ, ਸੀਵਰੇਜ ਹੀ ਨਹੀਂ ਠੀਕ ਹੋਇਆ, ਛੱਪੜਾਂ ਦਾ ਪ੍ਰੋਬਲਮ ਹੈ। ਯਾਰ, ਕਿੱਧਰ ਲਈ ਫਿਰੇ ਸਾਨੂੰ ਸਾਡੇ ਲੀਡਰ? ਪੜ੍ਹਾਈ ਦੀਆਂ ਗੱਲਾਂ ਬਾਅਦ ਚ ਕਰ। ਉਹ ਲੋ ਮੰਗਲ ਗ੍ਰਹਿ ਤੇ ਪਲਾਟ ਕੱਟੀ ਜਾਂਦੇ ਅਮਰੀਕਾ ਵਾਲੇ, ਅਸੀਂ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕੀ ਜਾਂਦੇ ਹਾਂ ਹਜੇ ਤੱਕ ਹੀ। ਇੱਥੇ ਹੀ ਰੱਖਿਆ ਸਾਨੂੰ, ਬਸ ਇੰਨਾ ਕੀ ਹੁੰਦਾ, ਬਸ ਜਾਓ, ਸ਼ਾਬਾਸ਼, ਵੋਟਾਂ ਪਾ ਲਿਆ ਕਰੋ ਬਸ। ਹੱਦ ਆ ਯਾਰ। ਸੋ ਮੈਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਚਾਹੁੰਦਾ। ਮੈਂ ਤੁਹਾਨੂੰ ਟਿਊਬਵੈੱਲਾਂ, ਛੱਪੜਾਂ, ਸੀਵਰੇਜਾਂ, ਟੋਬਿਆਂ 'ਚ ਨਹੀਂ ਰੱਖਣਾ ਚਾਹੁੰਦਾ। ਮੈਂ ਤੁਹਾਨੂੰ ਮੈਂ ਮੇਰੇ ਨੌਜਵਾਨਾਂ ਦੇ ਹੱਥ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਤੇ ਉਹਨਾਂ ਡਿਗਰੀਆਂ ਦੇ ਮੁਤਾਬਕ ਉਹਨਾਂ ਕੋਲੇ ਕੁਰਸੀਆਂ ਦੇਖਣਾ ਚਾਹੁੰਦਾ, ਉਹਨਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਦੇਖਣਾ ਚਾਹੁੰਦਾ ਕਿ ਉਹ ਆਪਦੇ ਦਫ਼ਤਰ ਜਾਂਦੇ ਹੋਣ ਤਾਂ ਦਰਵਾਜ਼ੇ ਖੁੱਲ੍ਹਦੇ ਹੋਣ।